ਨਗਰ ਕੌਂਸਲ ਗੁਰਾਇਆਂ ਵਿਖੇ ਦਫਤਰੀ ਸਟਾਫ ਅਤੇ ਸਫਾਈ ਯੋਧਿਆਂ ਨੂੰ ਦੀਵਾਲੀ ਦੇ ਤਿਉਹਾਰ ਮੌਕੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨਗਰ ਕੌਂਸਲ ਗੁਰਾਇਆਂ ਦੇ ਪ੍ਰਧਾਨ ਹਰਮੇਸ਼ لال ਚੋਹਾਨ ਨਾਲ ਸਮੂਹ ਕੌਂਸਲਰਾਂ ਵੱਲੋਂ ਮੁਬਾਰਕਵਾਦ ਦਿੰਦੇ ਹੋਏ ਦੀਵਾਲੀ ਵੰਡੀ ਗਈ ਇਸ ਮੌਕੇ ਬੋਲਦੇ ਆ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਸਫਾਈ ਸੇਵਕਾਂ ਤੋਂ ਬਿਨਾ ਗੁਰਾਇਆਂ ترقی ਨਹੀਂ ਕਰ ਸਕਦਾ ਉਨ੍ਹਾਂ ਆਖਿਆ ਕਿ ਸਫਾਈ ਸੇਵਕਾਂ ਦੀ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਵੇਗਾ ਇਸ ਮੌਕੇ ਤੇ ਸੀਨੀਅਰ ਵਾਈਸ ਪ੍ਰਧਾਨ ਸੁਦੇਸ਼ ਕੁਮਾਰ ਵਾਈਸ ਪ੍ਰਧਾਨ ਰਾਹੁਲ ਪੁੰਜ ਕਾਉਂਸਲਰ ਮਨੋਜ ਗੋਗਨਾ ਕਾਉਂਸਲਰ ਜਤਿਨ ਸ਼ਰਮਾ ਕਾਉਂਸਲਰ ਅਜਸਵੀ ਰਾਜੂ ਕਾਉਂਸਲਰ ਪਤੀ ਮਨੀਸ਼ 바ਵਾ ਕਾਉਂਸਲਰ ਪਤੀ ਸੰਜੀਵ ਹੀਰ ਤੋਂ ਇਲਾਵਾ ਹੋਰ ਕਾਉਂਸਲਰ ਵੀਮਾਸ਼ੂ ਹਸਨ ਗੁਰਾਇਤੋਂ ਨਵਰਾਂਗ ਚੈਨਲੇ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ ਅਬ ਵਿਧਾਨ ਸਭਾ ਫਲੋਰ ਦੇ ਵਿੱਚ ਅੱਜ ਬਹੁਤ ਹੀ ਖੁਸ਼ੀ ਵਾਲਾ ਮਾਹੌਲ ਆ ਕਿ ਸਾਡੀਆਂ ਦੋਨੇ ਨਗਰ ਕੌਂਸਲਾਂ ਨਗਰ ਕੌਂਸਲ ਫਲੋਰ ਤੇ ਨਗਰ ਕੌਂਸਲ ਗਰਾਇਆ ਜਿਨ੍ਹਾਂ ਦੇ ਵਿੱਚ ਹਰ ਸਾਲ ਇੱਕ ਪਰੰਪਰਾ ਬਣਾਈ ਆ ਇੱਥੇ ਦੇ ਸਾਡੇ ਬਹੁਤ ਹੀ ਸਤਿਕਾਰਤ ਆਮ ਆਦਮੀ ਪਾਰਟੀ ਦੇ ਵੱਡੇ ਦਾਸ ਰਤਨ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਤ ਮੇਅਰ ਪ੍ਰਧਾਨ ਹਰਮੇਸ਼ ਲਾਲ ਜੀ ਔਰ ਸੀਨੀਅਰ ਵਾਈਸ ਪ੍ਰਧਾਨ ਸਾਡੇ ਸੁਦੇਸ਼ ਕੁਮਾਰ ਵਿੱਲਾ ਜੀ ਔਰ ਬਾਕੀ ਸਾਰੇ ਸਾਡੇ ਕੌਂਸਲਰ ਸਾਹਿਬਾਨ ਬੈਠੇ ਨੇ ਉਹ ਜੋ ਪੁਰਾਣੀ ਪਰੰਪਰਾ ਬਣੀ ਹੈਗੀ ਆ ਜੋ ਸਾਡੇ ਸਤਕਾਰਤ ਪੈਰਾਂ ਤੇ ਭਰਾ ਜੋ ਸਾਡੇ ਸਫਾਈ ਸੇਵਕ ਨੇ ਸਾਡੇ ਪਰਿਵਾਰ ਦਾ ਇੱਕ ਅੰਗ ਨੇ ਹਰ ਸਾਲ ਜਿਹੜਾ ਹੈਗਾ ਉਹਨਾਂ ਦਾ ਦੀਵਾਲੀ ਤੇ ਜਿਹੜਾ ਮੂੰਹ ਮਿੱਠਾ ਕਰਵਾਉਂਦੇ ਆ ਅੱਜ ਇਸੇ ਹੀ ਪ੍ਰੋਗਰਾਮ ਘੜੀ ਤਹਿਤ ਅਸਾਰੀ ਕਾਉਂਸਲ ਸਹਿਮਾਨ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਨਗਰ ਕਾਉਂਸਲ ਦੇ ਕਾਰ ਸਾਧਕ ਅਫਸਰ ਜਿਹੜੇ ਹੈਗੇ ਆ ਉਹਨਾਂ ਦੇ ਆ ਜਿਤਨਾ ਸਰਕਾਰ ਜਿਹੜਾ ਅੱਜ ਅਸੀਂ ਇੱਥੇ ਫੇਰ ਜਿਹੜਾ ਹੈਗਾ ਇਹ ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਨੇ ਸਫਾਈ ਸੇਵਕ ਉਹਨਾਂ ਦਾ ਜਿਹੜਾ ਹੈਗਾ ਅਸੀਂ ਮਿੱਠਾ ਮੂੰਹ ਕਰਵਾਇਆ ਤਾਂ ਕਿ ਇਹ ਜਿਹੜਾ ਦੀਵਾਲੀ ਦਾ ਤਿਹਾੜਿਆ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਭਰ ਆਵੇ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਬਹੁਤ ਹੀ ਅਰਜ਼ੋਈ ਜੋਦੜੀ ਬੇਨਤੀ ਕਰਦਾ ਉਸ ਵਾਹਿਗੁਰੂ ਅੱਗੇ ਕਿ ਇਹਨਾਂ ਪਰਿਵਾਰਾਂ ਦੇ ਉੱਪਰ ਮਿਹਰ ਭਰਿਆ ਹੱਥ ਬਣਾਈ ਰੱਖੇ ਔਰ ਜਿਹੜੀ ਔਣ ਵਾਲੀ ਜਿਹੜੀ ਦੀਵਾਲੀ ਆ ਉਹ ਖੁਸ਼ੀਆਂ ਵਾਲੀ ਹੋਵੇ ਕਿਸੇ ਵੀ ਕਿਸਮ ਦੀ ਜਿਹੜੀ ਇਹਨਾਂ ਪਰਿਵਾਰਾਂ ਨੂੰ ਲਈ ਠੇਸ ਨਾ ਹੋ ਜੇ ਸੋ ਮੈਂ ਪ੍ਰਮਾਤਮਾ ਅਗੇ ਇਹ ਵੀ ਅਰਦਾਸ ਕਰਦਾ ਕਿ ਸਮੁੱਚੀ ਮਾਨਤਾ ਸਮੁੱਚੀ ਲਕਾਈ ਤੇ ਔਰ ਹਲਕਾ ਵਿਧਾਨ ਸਭਾ ਫਲੋਰ ਦੀ ਸਮੂਹ ਸਾਧ ਸੰਗਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀ ਸੰਗਤ ਨੂੰ ਮੈਂ ਇਸ ਦਿਵਾਰੀ ਦੀਆਂ ਲੱਖ ਲੱਖ ਮੁਬਾਰਕਾਂ ਦਿਨਾ ਆ ਵਧਾਈਆਂ ਦਿਨਾ ਔਰ ਪ੍ਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਕਰਦਾ ਆ ਕਿ ਸਮੁੱਚੀ ਲਕਾਈ ਮਾਨਤਾ ਤੇ ਆਪਣਾ ਮਿਹਰ ਭਰਿਆ ਹੱਥ ਬੜਾਈ ਰੱਖੇ ਵਾਹਿਗੁਰੂ ਜੀ ਕਾ ਖਾਲਸਾ Legenda Adriana